ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਦੁੱਗਰੀ ਫੇਸ ਵਨ ਦੇ ਵਿੱਚ ਬਰਗਰ ਕਿੰਗ ਦੇ ਬਾਹਰ ਖੜੇ ਹਾਂ। ਇੱਥੇ ਅੱਜ ਇੱਕ ਪ੍ਰਮੋਸ਼ਨ ਹੋਣੀ ਸੀ ਫਿਲਮ ਦੀ, ni main sass kuttni ਦੋ ਦੀ। ਤੇ ਦੇਖੋ, ਪੰਜਾਬ ਵਿੱਚ ਘੱਲੂਘਾਰੇ ਦੇ ਸ- ਅੱਜ ਦਿਨ ਚੱਲ ਰਹੇ ਨੇ। ਉੱਨੀ ਸੌ ਚੁਰਾਸੀ ਦੇ ਵਿੱਚ ਇੱਕ ਜੂਨ ਨੂੰ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਤੇ ਸ੍ਰੀ ਹਰਿਮੰਦਰ ਸਾਹਿਬ ਤੇ ਇੰਦਰਾ ਗਾਂਧੀ ਦੇ ਆਰਡਰ ਤੋਂ ਬਾਅਦ ਭਾਰਤੀ ਫੌਜ ਨੇ ਟੈਂਕਾਂ ਤੋਪਾਂ ਦੇ ਨਾਲ ਹਮਲੇ ਕੀਤਾ ਸ਼ੁਰੂ ਕਰਤਾ ਸੀ ਇੱਕ ਜੂਨ ਨੂੰ, ਤੇ ਸਾਡੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਗਿਆ। ਹਰਿਮੰਦਰ ਸਾਹਿਬ ਤੇ ਗੋਲੀ ਚਲਾਈਆਂ ਗਈਆਂ, ਹਜ਼ਾਰਾਂ ਸਿੰਘ ਸਿੰਘਣੀਆਂ ਉੱਥੇ ਸ਼ਹੀਦ ਹੋਏ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ਹੀਦੀ ਗੁਰਪੁਰਬ ਸੀ ਤੇ ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਤੇ ਵੀ ਗੋਲੀਆਂ ਮਾਰੀਆਂ ਗਈਆਂ, ਉਹਨਾਂ ਨੂੰ ਵੀ ਜ਼ਖਮੀ ਕੀਤਾ ਗਿਆ। ਤੇ ਅੱਜ ਇੱਥੇ ਜਿਹੜਾ ਪ੍ਰੋਗਰਾਮ ਸੀ ਇਹਨਾਂ ਦਾ, ni main sass kuttni ਦੇ ਜਿਹੜਾ ਪ੍ਰਮੋਸ਼ਨ ਹੋ ਰਿਹਾ ਸੀ, ਅਸੀਂ ਉਹਦੀ ਪੂਰੀ ਵਿਰੋਧਤਾ ਕੀਤੀ ਹੈ ਤੇ ਪ੍ਰਸ਼ਾਸਨ ਨੇ ਵੀ ਸਾਡਾ ਸਾਥ ਦਿੱਤਾ ਹੈ ਤੇ ਉਦੋਂ ਬੈਨ ਲਾ ਦਿੱਤਾ ਗਿਆ। ਅਸੀਂ ਵੀ ਉਹਨਾਂ ਨੂੰ ਕਿਹਾ ਸੀ, ਜੇ ਤੁਸੀਂ ਇੱਥੇ ਇੱਥੇ ਕੋਈ ਪ੍ਰੋਗਰਾਮ ਕਰੋਗੇ, ਅਸੀਂ ਉਹਦਾ ਡਟ ਕੇ ਵਿਰੋਧ ਕਰਾਂਗੇ ਤੇ ਅਸੀਂ ਇਹ ਪ੍ਰੋਗਰਾਮ ਨਹੀਂ ਹੋਣ ਦੇਵਾਂਗੇ। ਤੇ ਜਿਹੜੇ ਪ੍ਰਮੋਟਰ ਸਨ, ਜਿਹੜੇ ਉੱਥੇ ਦੇ ਜਿਨ੍ਹਾਂ ਨੇ ਪ੍ਰੋਗਰਾਮ ਕਰਨਾ ਸੀ, ਉਹ ਸਾਰੇ ਜਿਹੜੇ ਇੱਥੋਂ ਭੱਜ ਗਏ ਨੇ, ਚਲੇ ਗਏ ਨੇ। ਤੇ ਮੇਰੀ ਸਾਰੀ ਜਗਤ ਨੂੰ, ਸਾਰੀ ਸਿੱਖ ਕੌਮ ਨੂੰ ਅਪੀਲ ਹੈ, ਸਾਰੇ ਗੁਰੂ ਨਾਨਕ ਨਾਮ ਲੇਵਾ ਨੂੰ ਕਿ ਛੇ ਜੂਨ ਤੱਕ ਨਾ ਤੇ ਕੋਈ ਵੀ ਕਿਸੇ ਕਿਸਮ ਦਾ ਪ੍ਰੋਗਰਾਮ ਹੋਵੇ, ਕੋਈ ਕੋਈ ਵੀ ਆਪਣਾ ਨਾਚ ਗਾਣਾ ਕਿਸੇ ਕਿਸਮ ਦਾ ਜਿਹੜਾ ਨਾ ਇਹ ਨਹੀਂ ਹੋਣਾ ਚਾਹੀਦਾ, ਢੋਲ ਢਮਾਕਾ ਨਹੀਂ ਹੋਣਾ ਚਾਹੀਦਾ। ਕੱਲ੍ਹ ਦੀ ਜਿਹੜੀ ਇਲੈਕਸ਼ਨ ਹੈ, ਕੱਲ੍ਹ ਵੀ ਮੇਰੇ ਜਿਹੜੇ ਜਿਹੜੇ ਕੈਂਡੀਡੇਟ ਜਿੱਤਣਾ, ਜਿਹੜੇ ਇਹ ਪਾਰਟੀਆਂ ਨੇ, ਕੋਈ ਵੀ ਢੋਲ ਢੋਲ ਮਟੱਕਾ ਨਾ ਕਰੇ, ਕੋਈ ਸ਼ਰਾਬ ਨਾ ਪੀਏ, ਕੋਈ ਜਿਹੜਾ ਨੌਨ ਵੈਜ ਤਿੰਨ ਦਿਨ ਛੇ ਤਰੀਕ ਤੱਕ ਨਾ ਖਾਵੇ। ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਜੀ ਗਿਆਨੀ ਰਘਬੀਰ ਸਿੰਘ ਨੇ ਵੀ ਉੱਥੋਂ ਹੁਕਮਨਾਮਾ ਜਾਰੀ ਕੀਤਾ ਹੈ ਕਿ ਕੋਈ ਵੀ ਜਿਹੜਾ ਸਿੱਖ ਹੈ, ਪੰਜਾਬੀ ਹੈ, ਛੇ ਤਰੀਕ ਤੱਕ, ਛੇ ਜੂਨ ਤੱਕ ਇਹ ਘੱਲੂਘਾਰਾ ਮਨਾਇਆ ਜਾ ਰਿਹਾ ਸਾਰੇ ਪੰਜਾਬ ਵਿੱਚ, ਸਾਰੇ ਦੁਨੀਆ ਸਾਰੇ ਮਨਾਇਆ ਜਾ ਰਿਹਾ। ਜਿਹੜੇ ਸਾਡੇ ਸਿੰਘ ਸਿੰਘ ਸ਼ਹੀਦ ਹੋਏ ਨੇ, ਜਿਹੜਾ ਕਾਂਗਰਸ ਵੱਲੋਂ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ ਗਿਆ ਸੀ, ਉਸ ਸੰਬੰਧ ਵਿੱਚ ਤੇ ਸਾਰੇ ਸਿੱਖਾਂ ਵਿੱਚ ਬਹੁਤ ਗੁੱਸਾ ਵੀ, ਰੋਸ ਵੀ। ਚਾਲੀ ਸਾਲ ਹੋ ਗਏ ਨੇ ਇਹ ਜਿਹੜਾ ਜਿਹੜਾ ਜੋ ਕਾਂਗਰਸ ਦੇ ਘਰ ਕਰਾ ਕੀਤਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੇ ਅੱਜ ਅ, ਕਿਉਂ ਇਕੱਠੇ ਹੋਏ ਨੇ ਬੰਦੇ ਲੈ ਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਵੇਂ ਸਾਰੇ ਸੰਸਾਰ ਨੂੰ ਪਤਾ ਹੈਗਾ, ਸੰਨ ਉੱਨੀ ਸੌ ਚੁਰਾਸੀ ਦੇ ਵਿੱਚ ਪਹਿਲੀ ਤਰੀਕ ਤੋਂ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਨੂੰ ਘੇਰਾ ਪਾ ਦਿੱਤਾ ਗਿਆ ਸੀ ਤੋਪਾਂ ਤੇ ਟੈਂਕਾਂ ਦੇ ਨਾਲ। ਤੇ ਕੱਲ੍ਹ ਜਿਵੇਂ ਚਾਰ ਤਰੀਕ ਹੈਗੀ ਆ, ਉਸ ਦਿਨ ਤੋਪਾਂ ਤੇ ਟੈਂਕਾਂ ਦੇ ਨਾਲ ਸਭ ਕੁਝ ਢਹਿ ਢੇਰੀ ਕਰ ਦਿੱਤਾ ਗਿਆ ਸੀ। ਸੋ ਇਸ ਕਰਕੇ ਅੱਜ ਇੱਥੇ ਇੱਕ ਫਿਲਮ ਦੀ ਪ੍ਰਮੋਸ਼ਨ ਹੋਣੀ ਸੀ, ni main sass kuttni part ਦੋ ਦੀ। ਸੋ ਅਸੀਂ ਉਸ ਚੀਜ਼ ਦੀ ਪੂਰੀ ਵਿਰੋਧਤਾ ਕੀਤੀ ਆ ਤੇ ਅਸੀਂ ਉਹਨਾਂ ਨੂੰ ਪਹਿਲੇ ਹੀ ਕਹਿ ਦਿੱਤਾ ਸੀ ਕਿ ਜੇਕਰ ਤੁਸੀਂ ਇੱਥੇ ਕੋਈ ਵੀ ਇਹੋ ਜਿਹਾ ਪ੍ਰਮੋਸ਼ਨ ਦਾ ਪ੍ਰੋਗਰਾਮ ਰੱਖੋਗੇ, ਅਸੀਂ ਉਹਦੀ ਪੂਰੀ ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਵੈਲਫੇਅਰ ਸੁਸਾਇਟੀ ਪੰਜਾਬ ਪੂਰੀ ਵਿਰੋਧਤਾ ਕਰੇਗੀ ਤੇ ਅਸੀਂ ਇਹ ਪ੍ਰਮੋਸ਼ਨ ਇੱਥੇ ਨਹੀਂ ਹੋਣ ਦੇਵਾਂਗੇ, ਕਿਉਂਕਿ ਅੱਜ ਸਾਡੇ ਜਿਹੜੇ ਮਨ ਹੈਗੇ ਆ ਉਹ ਵਲੂੰਧਰੇ ਹੋਏ ਆ। ਤੇ ਅੱਜ ਇਹਨਾਂ ਵਲੂੰਧਰਿਆਂ ਮਨਾਂ ਦੇ ਵਿੱਚ ਅਗਰ ਕੋਈ ਇਹੋ ਜਿਹੀ ਖੁਸ਼ੀ ਦੀ ਚੀਜ਼ ਸਾਹਮਣੇ ਆਉਂਦੀ ਆ ਤੇ ਸਾਨੂੰ ਉਸ ਤੋਂ ਵੱਡੀ ਤਕਲੀਫ ਕੋਈ ਚੀਜ਼ ਵੀ ਨਹੀਂ ਦੇ ਸਕਦੀ। ਜਿਵੇਂ ਹੁਣ ਕੱਲ੍ਹ ਆ ਇਲੈਕਸ਼ਨਾਂ ਦੇ ਰਿਜ਼ਲਟ ਆਣੇ ਨੇ ਤੇ ਮੈਂ ਸਾਰੇ ਜਗਤ ਨੂੰ ਇਹ ਅਪੀਲ ਕਰਨਾ ਚਾਹੁੰਦੀ ਹਾਂ, ਜਿਹੜੀ ਵੀ ਪਾਰਟੀ ਜਿੱਤੇ, ਜਿਹੜਾ ਵੀ ਕੋਈ ਕੈਂਡੀਡੇਟ ਜਿੱਤੇ, ਵਾਹਿਗੁਰੂ ਦਾ ਸ਼ੁਕਰਾਨਾ ਕਰੋ, ਪਰ ਸਾਦੇ ਤਰੀਕੇ ਦੇ ਨਾਲ। ਛੇ ਤਰੀਕ ਤੋਂ ਬਾਅਦ ਜੋ ਤੁਹਾਡਾ ਦਿਲ ਕਰਦਾ ਤੁਸੀਂ ਉਹ ਕਰਿਓ, ਪਰ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਛੇ ਤਰੀਕ ਤੱਕ ਤੁਸੀਂ ਕੋਈ ਵੀ ਇਹੋ ਜਿਹਾ ਖੁਸ਼ੀ ਦਾ ਸਮਾਗਮ, ਜਿਹੜਾ ਢੋਲ ਢਮਾਕਾ, ਕੋਈ ਮਿੱਠਾ ਵੰਡਣਾ, ਕੋਈ ਕੁਝ ਕਰਨਾ, ਇਹ ਸਭ ਨਹੀਂ ਕਰਨਾ। ਔਰ ਇਹ ਸਾਡੇ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਵੀ ਜਾਰੀ ਹੋਇਆ, ਸਾਨੂੰ ਉਹ ਮੰਨਣਾ ਸਾਡਾ ਜਿਹੜਾ ਹੈਗਾ ਸਾਰੇ ਸਿੱਖ ਜਗਤ ਦਾ, ਸਾਰੇ ਗੁਰੂ ਨਾਨਕ ਨਾਮ ਲੇਵਾ ਜਗਤ ਦਾ ਫਰਜ਼ ਬਣਦਾ। ਔਰ ਮੈਂ ਇੱਕ ਅਪੀਲ ਹੋਰ ਕਰਨਾ ਚਾਹੁੰਦੀ ਹਾਂ ਪੂਰੇ ਸੰਸਾਰ ਨੂੰ, ਪੂਰੇ ਪੰਜਾਬ ਨੂੰ ਕਿ ਕੱਲ੍ਹ ਤੋਂ ਚਾਰ ਜੂਨ ਤੋਂ ਲੈ ਕੇ ਛੇ ਜੂਨ ਤੱਕ ਸਾਡੇ ਸਿੰਘ ਸਾਹਿਬ ਜੀ ਨੇ ਹੁਕਮਨਾਮਾ ਜਾਰੀ ਕੀਤਾ ਸੀ ਕਿ ਕਾਲੇ ਕਾਲੀਆਂ ਚੁੰਨੀਆਂ ਤੇ ਕਾਲੀਆਂ ਪੱਗਾਂ ਕੱਲ੍ਹ ਤੋਂ ਬੰਨ੍ਹਣੀਆਂ ਹੈਗੀਆਂ। ਸੋ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰਦੀ ਹਾਂ ਕਿ ਕੱਲ੍ਹ ਚਾਰ ਤਰੀਕ ਤੋਂ ਲੈ ਕੇ ਛੇ ਤਰੀਕ ਤੱਕ ਆਪਣੀਆਂ ਸਾਰੀਆਂ ਬੀਬੀਆਂ, ਜਿਤਨੀਆਂ ਬੱਚੀਆਂ ਜੋ ਵੀ ਹੈਗੀਆਂ, ਉਹ ਕਾਲੀਆਂ ਚੁੰਨੀਆਂ ਲਵਣ ਤੇ ਜਿਤਨੇ ਮੇਰੇ ਬੱਚੇ, ਨੌਜਵਾਨ ਵੀਰ, ਬਜ਼ੁਰਗ ਜੋ ਵੀ ਹਨ, ਕਾਲੀਆਂ ਦਸਤਾਰਾਂ ਸਜਾ ਕੇ ਪੂਰਾ ਸੋਗ ਮਨਾਓ ਛੇ ਤਰੀਕ ਤੱਕ, ਕਿਉਂਕਿ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਜ਼ਖਮੀ ਕੀਤਾ ਗਿਆ, ਉਹਦੇ ਉੱਪਰ ਬੈਠੇ ਸਾਡੇ ਸਿੰਘ ਸਾਹਿਬ ਜਿਹੜੇ ਉੱਥੇ ਦੇ ਸੀਗੇ, ਉਹਨਾਂ ਨੂੰ ਉਸ ਟਾਈਮ ਸ਼ਹੀਦ ਕੀਤਾ ਗਿਆ ਔਰ ਸਾਡੇ ਹਜ਼ਾਰਾਂ ਦੀ ਗਿਣਤੀ ਵਿੱਚ ਸਿੰਘ ਸਿੰਘਣੀਆਂ ਭੁਜੰਗੀਆਂ ਨੂੰ ਸ਼ਹੀਦ ਕੀਤਾ ਗਿਆ, ਦਰਬਾਰ ਸਾਹਿਬ, ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਗਿਆ। ਸੋ ਇਸ ਕਰਕੇ ਸਾਰਿਆਂ ਨੂੰ ਅਪੀਲ ਆ ਕਿ ਆਓ ਮਿਲ ਕੇ ਇਹ ਜਿਹੜੇ ਦਿਨ ਹੈਗੇ ਛੇ ਤਰੀਕ ਤੱਕ, ਆਪਾਂ ਇਹਨੂੰ ਜਿਹੜਾ ਹੈਗਾ ਸੋਗ ਦੇ ਦਿਨ ਮਨਾਈਏ, ਤਾਂ ਕਿ ਉਹਨਾਂ ਕਾਤਲ ਕਾਂਗਰਸੀਆਂ ਨੂੰ ਪਤਾ ਚੱਲ ਸਕੇ ਕਿ ਸਿੱਖ ਕੌਮ ਦੇ ਵਿੱਚ ਅੱਜ ਵੀ ਉਹੀ ਜਜ਼ਬਾ ਤੇ ਉਹੀ ਸਭ ਕੁਛ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।